ਮੈਂ ਸੁਖਦੀਪ ਸਿੰਘ, ਤੁਸੀਂ ਜੁੜ ਚੁੱਕੇ ਹੋ Panj Pani News ਨਾਲ। ਇਸ ਵੇਲੇ ਅਸੀਂ ਮੋਗੇ ਦੇ ਬੈਂਸਲ ਪੈਲਸ ਆ, ਇੱਥੇ ਇਸਤਰੀ ਕਨਵੈਨਸ਼ਨ ਚੱਲ ਰਹੀ ਹੈ। ਇਹ ਮੋਗੇ ਜ਼ਿਲ੍ਹੇ ਦੀਆਂ ਬੀਬੀਆਂ, ਆਪਾਂ ਇਹਨਾਂ ਨਾਲ ਗੱਲਬਾਤ ਕਰਨੀ ਆ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਜਗਵਿੰਦਰ ਕੌਰ ਰਾਜੇਨਾ, ਬਲਾਕ ਆਗੂ ਜੀ।
ਅੱਜ ਦੀ ਕਨਵੈਨਸ਼ਨ ਬਾਰੇ ਦੱਸਿਓ ਭੈਣੇ।
ਅੱਜ ਦੀ ਜਿਹੜੀ ਕਨਵੈਨਸ਼ਨ ਆ, ਬਹੁਤ ਹੀ ਅਹਿਮ ਮੁੱਦਿਆਂ ਤੇ ਹੋ ਰਹੀ ਆ। ਇੱਕ ਤਾਂ ਜਿਹੜਾ ਸਾਡਾ ਹਰੇ ਇਨਕਲਾਬ ਦਾ ਖੇਤੀ ਮਾਡਲ ਆ, ਇਹਨੂੰ ਬਦਲਣ ਵਾਸਤੇ ਆ। ਕੋਈ ਰਵਾਇਤੀ ਫਸਲਾਂ ਸਾਨੂੰ ਦਿੱਤੀਆਂ ਜਾਣ, 250 ਤਰ੍ਹਾਂ ਦੀਆਂ ਫਸਲਾਂ ਵਾ, ਉਹਨਾਂ ਦੇ ਉੱਪਰ ਸਾਨੂੰ MSP ਦਿੱਤੀ ਜਾਵੇ, ਤਾਂ ਕਿ ਜਿਹੜਾ ਝੋਨਾ ਵਾ ਆਉਣ ਵਾਲੇ ਟਾਈਮ ਦੇ ਵਿੱਚ ਜੰਜਾਲ ਹੀ ਖਤਮ ਕੀਤਾ ਜਾਵੇ, ਕਿਉਂਕਿ ਜੇ ਝੋਨਾ ਬੀਜਦੇ ਆ ਤਾਂ ਨਾਲ ਪਰਾਲੀ ਦਾ ਵੀ ਸਾਡੇ ਆਉਣ ਵਾਲੇ ਟਾਈਮ ਦੇ ਵਿੱਚ ਸੰਕਟ ਖੜਾ ਹੋ ਜਾਂਦਾ ਵਾ। ਜੇ ਅਸੀਂ
ਭੈਣੇ, ਤੁਸੀਂ ਆਪ ਕਿਸਾਨ ਹੋ, ਝੋਨੇ ਦੇ ਫਿਰ ਘੱਟ ਝੋਨਾ ਕਰਨ ਦੇ ਹੱਕ ਚੋਂ ਜਾਣੀ?
ਦੇਖੋ ਜੀ, ਸਾਡੀ ਮਜਬੂਰੀ ਹੋਈ ਪਈ ਆ। ਜੇ ਅੱਜ ਨਾ ਅਸੀਂ ਝੋਨਾ ਲਾਉਣਾ ਬੰਦ ਕੀਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਉਹ ਵੀ ਅਸੀਂ ਖਤਮ ਕਰ ਲੈਣਾ, ਔਰ ਸਾਡੇ ਨਹਿਰਾਂ ਦਾ ਪਾਣੀ ਵੀ ਜਿਹੜਾ ਬਾਹਰਲੇ ਸੂਬਿਆਂ ਨੂੰ ਅੱਗੇ ਵੀ ਜਾ ਰਿਹਾ, ਫਿਰ ਉਸ ਤੋਂ ਵੱਧ ਜਾਣ ਲੱਗ ਜੂ ਕਿ ਇਹਨਾਂ ਨੂੰ ਪਾਣੀ ਦੀ ਲੋੜ ਹੀ ਹੈ ਨਹੀਂਗੀ। ਤੇ ਇਸ ਲਈ ਸਾਡੀ ਮਜਬੂਰੀ ਬਣੀ ਪਈ ਆ ਵੀ ਝੋਨਾ ਲੱਗਣਾ ਜਿਹੜੇ ਸਾਡੀਆਂ ਜ਼ਮੀਨਾਂ ਦੇ ਉੱਪਰ ਉਹ ਬੰਦ ਹੋ ਜਾਏ, ਔਰ ਜਿਹੜੀਆਂ ਰਵਾਇਤੀ ਫਸਲਾਂ ਜਿਸ ਹਿਸਾਬ ਦਾ ਇਲਾਕਾ ਉਸ ਹਿਸਾਬ ਦੀਆਂ ਫਸਲਾਂ ਸਾਨੂੰ ਬਿਜਵਾਈਆਂ ਜਾਣ, ਔਰ ਉਹਨਾਂ ਦੇ ਉੱਪਰ ਬਣਦਾ ਜਿਹੜਾ ਰੇਟ ਆ ਉਹ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਸਾਨੂੰ ਦੇਵੇ।
ਪਾਣੀ ਬਚਾਉਣ ਬਾਰੇ ਤੁਹਾਡੀ ਯੂਨੀਅਨ ਪਹਿਲਾਂ ਤੋਂ ਹੀ ਸਰਗਰਮ ਆ ਕਿ ਹੁਣੇ ਹੀ ਹੋਏ?
ਨਹੀਂ ਜੀ, ਸਾਡੀ ਜਿਹੜੀ ਜਥੇਬੰਦੀ ਦੀ ਪਹਿਲਾਂ ਸ਼ੁਰੂ ਤੋਂ ਹੀ ਇਹ ਲੜਾਈ ਰਹੀ ਆ ਵੀ ਜਿਹੜਾ ਪਾਣੀ ਆ ਧਰਤੀ ਹੇਠਲਾ ਇਹ ਖਤਮ ਹੋ ਜਾਣਾ ਆਉਣ ਵਾਲੇ ਸਮਾਂ ਵਿੱਚ, ਕਿਉਂਕਿ ਅਸੀਂ ਨਹੀਂ ਕਹਿ ਰਹੇ, ਇਹਨਾਂ ਦੀ ਜਿਹੜੇ ਯੂਨੀਵਰਸਿਟੀਆਂ ਜਾਂ ਇਹਨਾਂ ਦੇ ਸਾਇੰਟਿਸਟ ਆ ਉਹੀ ਇਹ ਗੱਲ ਕਹਿ ਰਹੇ ਆ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ 17 ਸਾਲਾਂ 'ਚ ਧਰਤੀ ਹੇਠਲਾ ਪਾਣੀ ਖਤਮ ਹੋ ਜੂ। ਕਿਉਂ ਨਾ ਅਸੀਂ ਉਹ ਕਹਿੰਦੇ ਹੁੰਦੇ ਨਾ ਕਿ ਟਾਈਮ ਤੋਂ ਪਹਿਲਾਂ ਨਾ ਰੌਲਾ ਪਾਇਆ ਗਿਆ ਤੇ ਬਾਅਦ ਵਿੱਚ ਪਿੱਟੇ ਦਾ ਕੋਈ ਫਾਇਦਾ ਨਹੀਂ ਹੁੰਦਾ। ਇਸ ਲਈ ਅਸੀਂ ਪਹਿਲਾਂ ਇਹ ਗੱਲ ਕਰ ਰਹੇ ਹਾਂ ਕਿ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਆ ਉਹ ਖਤਮ ਹੋਣ ਵਾਲਾ ਵਾ, ਉਸ ਨੂੰ ਹੁਣ ਅੱਜ ਟਾਈਮ ਆ ਉਸ ਨੂੰ ਬਚਾਇਆ ਜਾ ਸਕਦਾ ਵਾ ਜੇ ਅਸੀਂ ਝੋਨੇ ਦਾ ਖਹਿੜਾ ਛਡਾ ਕੇ ਰਵਾਇਤੀ ਫਸਲਾਂ ਵੱਲ ਵਧਦੇ ਹਾਂ ਤਾਂ।
ਭੈਣੇ, ਜਦੋਂ ਇਸਤਰੀਆਂ ਘਰੋਂ ਨਿਕਲਦੀਆਂ ਆਪਦੇ ਹੱਕਾਂ ਵਾਸਤੇ, ਸਮਾਜ ਤੋਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਕਿ ਸਮਾਜ ਸਹਿਣ ਕਰਦਾ ਚੰਗੀ ਤਰ੍ਹਾਂ?
ਦੇਖੋ ਜੀ, ਸਮੱਸਿਆ ਤਾਂ ਸਾਡੇ ਘਰ ਤੋਂ ਹੀ ਸ਼ੁਰੂ ਹੁੰਦੀ ਆ, ਘਰ ਤੋਂ ਜਦੋਂ ਬਾਹਰ ਚੋਂ ਬਾਹਰ ਨਿਕਲੀਏ ਤਾਂ ਹੀ ਸਾਨੂੰ ਸਮੱਸਿਆ। ਪਰ ਅੱਜ ਦੀਆਂ ਔਰਤਾਂ ਪਹਿਲਾਂ ਵਾਲੀਆਂ ਔਰਤਾਂ ਨਾਲੋਂ ਕੁਝ ਵੱਖਰੀਆਂ ਵਾ। ਦਿੱਲੀ ਅੰਦੋਲਨ ਚੱਲਿਆ ਤਾਂ ਉਸ ਦੇ ਵਿੱਚ ਵੀ ਸਾਡੀਆਂ ਔਰਤਾਂ ਦਾ ਜਿਹੜਾ ਵੱਡਾ ਹੱਥ ਸੀ, ਤਾਂ ਹੀ ਜਿਹੜਾ ਦਿੱਲੀ ਅੰਦੋਲਨ ਆ ਉਹ ਜਿੱਤਿਆ ਗਿਆ ਔਰ ਤਿੰਨ ਕਾਨੂੰਨ ਜਿਹੜੇ ਆ ਉਹ ਉਹਨਾਂ ਨੂੰ ਵਾਪਸ ਲੈਣੇ ਪਏ। ਔਰ ਅੱਜ ਵੀ ਤੁਸੀਂ ਦੇਖ ਸਕਦੇ ਹੋ ਸਾਡੇ ਵੱਡੇ ਪੱਧਰ ਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਵੱਡੇ ਪੱਧਰ ਤੇ ਔਰਤਾਂ ਆਈਆਂ ਵਾ, ਔਰ ਜਿਹੜੀਆਂ ਆਪਦੀਆਂ ਘਰ ਦੀਆਂ ਦਹਲੀਜ਼ਾਂ ਤੋੜ ਕੇ ਉਹ ਆਈਆਂ। ਉਹ ਕਿਉਂ ਆਈਆਂ? ਕਿਉਂਕਿ ਜ਼ਰੂਰੀ ਆ। ਉਹ ਕਹਿੰਦੇ ਹੁੰਦੇ ਨਾ ਕਿ ਜਦੋਂ ਪਹਿਲਾਂ ਟਾਈਮ ਹੋਵੇ ਉਦੋਂ ਨਾ ਬੋਲਿਆ ਜਾਵੇ ਤਾਂ ਫਿਰ ਉਹ ਬਾਅਦ ਵਿੱਚ ਧੋਖੇ ਵਾਲੀ ਗੱਲ ਹੋ ਜਾਂਦੀ ਹੈ। ਤਾਂ ਅੱਜ ਸਾਡੀਆਂ ਜਿਹੜੀਆਂ ਔਰਤਾਂ ਉਹ ਜਾਗਰੂਕ ਆ ਪਾਣੀ ਵਾਲੇ ਵਿਸ਼ੇ ਤੇ ਵੀ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਆ ਉਹ ਪਾਣੀ ਤੋਂ ਬਿਨਾਂ ਕਿਵੇਂ ਬਚੂਗੀ। ਅੱਜ ਫਾਜ਼ਿਲਕਾ ਦੀ ਗੱਲ ਕਰ ਲਈਏ ਤਾਂ ਉੱਥੇ 10,000 ਦਾ ਪਾਣੀ ਡੇਲੀ ਇੱਕ ਟੈਂਕਰ ਸਾਰੇ ਪਿੰਡ 'ਚ ਡੇਲੀ ਲੈਂਦੇ ਆ। ਤਾਂ ਤੁਸੀਂ ਵੇਖੋ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸ ਤਰ੍ਹਾਂ ਦੇ ਹਾਲਾਤ ਰਹੇ ਤਾਂ ਪੰਜਾਬ ਜਿਹੜਾ ਉਹ ਖਮਿਆਜਾ ਕਿਵੇਂ ਭੁਗਤੂਗਾ? ਤੇ ਇਹ ਜਿਹੜੀ ਸਾਡੀ ਲੜਾਈ ਹੈ ਵੱਡੀ ਆ।
ਜੇ ਪਾਣੀ ਨਾ ਰਹੀ ਤਾਂ ਜ਼ਿੰਦਗੀ ਖਤਮ ਆ। ਨਹੀਂ
ਹਾਂਜੀ, ਜ਼ਿੰਦਗੀ ਬਿਲਕੁਲ ਹੀ ਖਤਮ ਆ, ਕਿਉਂਕਿ ਔਰਤ ਨੇ ਜਦੋਂ ਉੱਠਣਾ, ਸਵੇਰੇ ਕੁਰਲੀ ਕਰਨੀ ਆ, ਨਹਾਉਣਾ, ਮੂੰਹ ਧੋਣਾ ਜਾਂ ਚਾਹ ਧਰਨੀ ਆ, ਯਾਨੀ ਕਿ ਸਾਰਾ ਦਿਨ ਪਾਣੀ ਤੋਂ ਬਿਨਾਂ ਅਸੀਂ ਬਚ ਨਹੀਂ ਸਕਦੇਗੇ। ਇਸੇ ਲਈ ਜਿਹੜੀ ਪਾਣੀਆਂ ਦਾ ਮੇਨ ਮੁੱਖ ਮੁੱਦਾ ਵਾ।
ਅੱਜ ਦੀ ਕਨਵੈਨਸ਼ਨ ਸਫਲ ਆ ਤੁਹਾਡੇ ਹਿਸਾਬ ਨਾਲ ਗਿਣਤੀ ਪੱਖੋਂ?
ਅੱਜ ਦੇਖ ਲਓ ਜੀ ਤੁਸੀਂ, ਵੱਡੀ ਗਿਣਤੀ ਦੇ ਵਿੱਚ ਦੂਰੋਂ ਦੂਰੋਂ ਔਰਤਾਂ ਆ ਰਹੀਆਂ ਵਾ। ਜਿਹੜਾ ਸਾਡਾ ਪੈਲਸ ਆ, ਉਹ ਵੀ ਅੱਜ ਛੋਟਾ ਪੈ ਰਿਹਾ ਵਾ, ਇੰਨੀ ਜ਼ਿਆਦੀ ਔਰਤਾਂ ਦੀ ਜਿਹੜੀ ਗਿਣਤੀ ਆ ਉਹ ਹੋਈ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਸਾਡੀਆਂ ਔਰਤਾਂ ਉਹ ਘਰਾਂ ਦੇ ਵਿੱਚੋਂ ਬਾਹਰ ਨਿਕਲਣਗੀਆਂ ਔਰ ਨਾਲ ਦਿਆਂ ਨੂੰ ਵੀ ਇਸ ਚੀਜ਼ ਲਈ ਮਜਬੂਰ ਕਰਨਗੀਆਂ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਪੀੜ੍ਹੀਆਂ ਬਚਾਉਣ ਵਾਸਤੇ ਸਾਨੂੰ ਘਰਾਂ ਦੇ ਵਿੱਚੋਂ ਨਿਕਲਣਾ ਪਊਗਾ ਜੀ।
ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।